ਵਿਕਸਿਤ ਭਾਰਤ ਸੰਕਲਪ ਯਾਤਰਾ ਦੀ ਵੈਨ ਅੱਜ ਮੁਹਾਲੀ ਬਲਾਕ ਦੇ ਪਿੰਡ ਨਗਿਯਾਰੀ ਵਿੱਚ ਪੁੱਜੀ। ਇਸ ਮੌਕੇ ਵੱਖ-ਵੱਖ ਵਿਭਾਗਾਂ ਵੱਲੋਂ ਕੈਂਪ ਲਗਾਏ ਗਏ ਤੇ ਲੋਕਾਂ ਨੂੰ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਜਨਹਿਤ ਯੋਜਨਾਵਾਂ ਬਾਰੇ ਜਾਗਰੂਕ ਕੀਤਾ ਗਿਆ। ਇਸ ਦੌਰਾਨ ਨੈਨੋ ਯੂਰੀਆ ਦੀ ਵਰਤੋਂ ਲਈ ਡਰੋਨ ਵਿਧੀ ਦਾ ਪ੍ਰਦਰਸ਼ਨ ਵੀ ਕੀਤਾ ਗਿਆ। ਮੌਕੇ ਤੇ ਲਗਾਏ ਗਏ ਮੁਫਤ ਮੈਡੀਕਲ ਕੈਂਪ ਜਾਂਚ ਦੌਰਾਨ ਵੱਖ-ਵੱਖ ਬਿਮਾਰੀਆਂ ਦੀ ਮੁਫਤ ਜਾਂਚ ਕੀਤੀ ਗਈ ਤੇ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ। ਕਈ ਲਾਭਪਾਤਰੀਆਂ, ਖਾਸ ਤੌਰ ਤੇ ਮਹਿਲਾਵਾਂ ਨੇ ਮੋਦੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਯੋਜਨਾਵਾਂ ਲਈ ਸਰਕਾਰ ਦਾ ਧੰਨਵਾਦ ਕੀਤਾ।
ਸਾਨੂੰ ਕਣਕ ਮਿਲੀ ਆ, ਬਹੁਤ ਸ਼ੁਕਰੀਆ।
ਆਯੁਸ਼ਮਾਨ ਕਾਰਡ ਬਣਿਆ ਵਾ ਜੀ, ਪੰਜ ਲੱਖ ਤੱਕ ਦਾ ਫਾਇਦਾ ਜੀ ਉਸਦਾ, ਔਰ ਜੀ ਸਾਨੂੰ ਕਣਕ ਮਿਲਦੀ ਹੈ। ਮੋਦੀ ਸ਼ੁਕਰੀਆ ਜੀ।
ਵੈਨ ਆਈ, ਜਿਸ ਦੇ ਵਿੱਚ ਮਤਲਬ ਕਾਫੀ ਕੈਂਪ ਲੱਗੇ ਨੇ ਆਈ, ਜਿਵੇਂ ਕਿ ਆਸ਼ੋ ਆਯੁਸ਼ਮਾਨ ਕਾਰਡ ਤੇ ਆਭਾ ਆਈਡੀ ਤੇ ਗੈਸ ਚੁੱਲ੍ਹੇ ਦੇ ਬਾਰੇ ਜਾਣਕਾਰੀ ਦਿੱਤੀ ਗਈ ਤੇ ਫਾਰਮ ਭਰੇ ਗਏ। ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ।
ਭਾਰਤ ਵਿਕਸਿਤ ਯਾਤਰਾ ਵੈਨ ਆਈ ਆ, ਇਹਦੇ ਵਿੱਚ ਵੱਖ-ਵੱਖ ਸਕੀਮਾਂ ਬਾਰੇ ਦੱਸਿਆ ਜਾ ਰਿਹਾ। ਇਹਨਾਂ ਸਕੀਮਾਂ ਦਾ ਸਾਨੂੰ ਸਾਰੇ ਪਿੰਡਾਂ ਦੇ ਲੋਕ ਜਿਹੜੇ ਨੇ ਬਹੁਤ ਲਾਭ ਲੈ ਰਹੇ ਨੇ। ਜਿਹੜੇ ਮਤਲਬ ਸਰਕਾਰੀ ਸਿਹਤ ਸੇਵਾਵਾਂ ਬਾਰੇ ਜਾਂ ਹੋਰ ਸਕੀਮਾਂ ਨੇ, ਉਹਨਾਂ ਦਾ ਬਹੁਤ ਲਾਭ ਮਿਲ ਰਿਹਾ ਹੈ। ਅਸੀਂ ਮੋਦੀ ਸਰਕਾਰ ਦਾ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ।